ਔਰਤਾਂ ਅਜੇ ਤੱਕ ਆਜ਼ਾਦ ਕਿਉਂ ਨਹੀਂ ਹੋਈਆਂ? ਕਿਉਂਕਿ ਉਹ ਇੱਕ ਤਾਕਤ ਨਹੀਂ ਬਣ ਸਕੀਆਂ। ਔਰਤਾਂ ਮਰਦ ਨਾਲ ਤਾਂ ਹਮਦਰਦੀ ਕਰਦੀਆਂ ਹਨ, ਪਰੰਤੂ ਉਹਨਾਂ ਦੀ ਹਮਦਰਦੀ ਦੂਜੀਆਂ ਔਰਤਾਂ ਨਾਲ ਨਹੀਂ ਹੈ। ਦੂਜੀਆਂ ਔਰਤਾਂ ਨਾਲ ਤਾਂ ਉਹਨਾਂ ਦਾ ਰਿਸ਼ਤਾ ਈਰਖਾ ਤੇ ਸਾੜੇ ਦਾ ਹੁੰਦਾ ਹੈ, ਜਿਵੇਂ ਕਿ ਉਸ ਕੋਲ ਵਧੀਆ ਕੱਪੜੇ ਨੇ ਜਾਂ ਫਿਰ ਵਧੀਆ ਗਹਿਣੇ ਜਾਂ ਫਿਰ ਵਧੀਆ ਕਾਰ ਜਾਂ ਘਰ। ਸੋ ਦੂਜੀਆਂ ਔਰਤਾਂ ਨਾਲ ਉਹਨਾਂ ਦਾ ਇੱਕੋ ਇੱਕ ਰਿਸ਼ਤਾ ਹੈ, ਈਰਖਾ ਦਾ। ਜੇਕਰ ਹਰੇਕ ਔਰਤ ਦੂਜੀ ਔਰਤ ਨਾਲ ਈਰਖਾ ਕਰਦੀ ਹੈ ਤਾਂ ਕੁਦਰਤੀ ਤੌਰ ਤੇ ਇਹ ਉਹਨਾਂ ਦੀ ਗੁਲਾਮੀ ਦਾ ਇੱਕ ਬੁਨਿਆਦੀ ਕਾਰਨ ਹੈ। ਔਰਤਾਂ ਕੋਲੋਂ ਇਕਜੁੱਟ ਨਹੀਂ ਹੋਇਆ ਜਾਂਦਾ, ਨਹੀਂ ਤਾਂ ਉਹ ਆਬਾਦੀ ਦਾ ਅੱਧਾ ਹਿੱਸਾ ਹਨ ਤੇ ਬਹੁਤ ਸਮਾਂ ਪਹਿਲਾਂ ਹੀ ਉਹਨਾਂ ਨੇ ਆਜ਼ਾਦ ਹੋ ਜਾਣਾ ਸੀ। ਔਰਤਾਂ ਜਿਸ ਵਕਤ ਵੀ ਚਾਹਣ ਆਜ਼ਾਦ ਹੋ ਸਕਦੀਆਂ ਨੇ, ਉਹਨਾਂ ਨੂੰ ਰੋਕਣ ਵਾਲਾ ਕੋਈ ਵੀ ਨਹੀਂ, ਪਰ ਉਹ ਆਪਣੀਆਂ ਦੁਸ਼ਮਣ ਖੁਦ ਆਪ ਨੇ। ਇੱਕ ਗੱਲ ਜੋ ਹਰ ਔਰਤ ਨੂੰ ਚੇਤੇ ਰੱਖਣੀ ਚਾਹੀਦੀ ਹੈ ਕਿ ਮਰਦ ਨੇ ਤੁਹਾਨੂੰ ਐਸੀ ਚਲਾਕੀ ਨਾਲ ਵੰਡਿਆ ਹੈ ਤਾਂ ਜੋ ਤੁਸੀਂ ਕਦੇ ਵੀ ਇੱਕ ਮੁੱਠ ਨਾ ਹੋ ਸਕੋ। ਤੁਹਾਡੇ ਅੰਦਰ ਇੱਕ ਦੂਜੇ ਲਈ ਈਰਖਾ ਸਾੜਾ ਹੈ, ਪਰ ਹਮਦਰਦੀ ਦੀ ਭਾਵਨਾ ਨਹੀਂ। ਇਸ ਦੀ ਬਜਾਏ ਤੁਸੀਂ ਮਰਦਾਂ ਨਾਲ ਹਮਦਰਦੀ ਕਰੋਗੇ, ਭਾਵੇਂ ਉਹ ਤੁਹਾਡਾ ਨਹੀਂ, ਕਿਸੇ ਹੋਰ ਦਾ ਹੀ ਮਰਦ ਹੋਵੇ। ਓਸ਼ੋ ਦੇ ਵਿਚਾਰਾਂ ਨੂੰ ਮੰਨਣਾ ਨਾ ਮੰਨਣਾ ਆਪਣੀ ਥਾਂ ਹੈ, ਪੜ੍ਹਨਾ ਸੁਣਨਾ ਜ਼ਰੂਰ ਚਾਹੀਦਾ। ਦੋ ਕਿਤਾਬਾਂ, ਔਰਤ ਦੀ ਦਾਸਤਾਨ ਤੇ ਧਿਆਨ ਸੂਤਰ, ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ।